ਸਾਰਾ ਹਫ਼ਤਾ ਮੇਰੀ ਪਤਨੀ ਮੈਨੂੰ ਬਹੁਤ ਪਿਆਰ ਕਰਦੀ, ਪਰ ਸੋਮਵਾਰ ਦੀ ਰਾਤ ਨੂੰ ਉਹ ਮੈਨੂੰ ਆਪਣੇ ਕੋਲ ਵੀ ਨਹੀਂ ਆਉਣ ਦਿੰਦੀ ਸੀ। ਉਹ ਦੂਜੇ ਕਮਰੇ ਵਿੱਚ ਜਾ ਕੇ ਸੌਂ ਜਾਂਦੀ ਸੀ। ਇੱਕ ਰਾਤ ਮੈਂ ਇਹ ਨਾ ਸਹਿਣ ਕਰ ਸਕਿਆ ਅਤੇ ਉਸ ਦੇ ਕਮਰੇ ਵਿੱਚ ਚਲਾ ਗਿਆ। ਉੱਥੇ ਵੇਖਿਆ ਤਾਂ ਉਹ ਨਹੀਂ ਸੀ। ਉਸੇ ਵੇਲੇ ਸਟੋਰ ਰੂਮ ਦੇ ਕੋਲੋਂ ਕੁਝ ਆਵਾਜ਼ਾਂ ਆ ਰਹੀਆਂ ਸੀ। ਜਦੋਂ ਮੈਂ ਕਮਰਾ ਖੋਲ੍ਹਿਆ ਤਾਂ ਮੈਂ ਇਕੱਲਾ ਹੀ ਬਿਸਤਰੇ 'ਤੇ ਕਰਵਟਾਂ ਬਦਲ ਰਿਹਾ ਸੀ। ਹੁਣ ਮੇਰੀ ਪਤਨੀ ਦੇ ਬਿਨਾਂ ਮੈਨੂੰ ਨੀਂਦ ਨਹੀਂ ਸੀ ਆਉਂਦੀ। ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੋ ਰਹੀ ਸੀ। ਇਸ ਲਈ ਮੈਂ ਫਿਰ ਉਸ ਦੀ ਭਾਲ ਵਿੱਚ ਨਿਕਲ ਪਿਆ ਤਾਂ ਕਿ ਉਸ ਨੂੰ ਵਾਪਸ ਉਸ ਦੇ ਕਮਰੇ ਵਿੱਚ ਲੈ ਆ ਸਕਾਂ। ਹੁਣ ਤੱਕ ਮੈਂ ਉਸ ਨਾਲ ਇਸ ਬਾਰੇ ਕੋਈ ਸਵਾਲ ਨਹੀਂ ਸੀ ਕੀਤਾ, ਪਰ ਅੱਜ ਦੀ ਰਾਤ ਮੇਰੇ ਸਬਰ ਦਾ ਬੰਨ੍ਹ ਟੁੱਟ ਗਿਆ ਸੀ। ਮੈਂ ਉਸ ਦੇ ਕਮਰੇ ਵਿੱਚ ਜਾ ਕੇ ਦੇਖਿਆ, ਪਰ ਉਹ ਉੱਥੇ ਮੌਜੂਦ ਨਹੀਂ ਸੀ। ਮੈਂ ਹੈਰਾਨ ਸੀ ਕਿ ਮੇਰੀ ਪਤਨੀ ਅੱਧੀ ਰਾਤ ਨੂੰ ਕਿੱਥੇ ਜਾ ਸਕਦੀ ਸੀ। ਸਾਡਾ ਘਰ ਕਾਫ਼ੀ ਵੱਡਾ ਸੀ। ਮੈਂ ਉਸ ਨੂੰ ਲੱਭਣ ਲੱਗਾ, ਪਰ ਉਹ ਮੈਨੂੰ ਕਿਤੇ ਵੀ ਨਹੀਂ ਮਿਲੀ। ਜਦੋਂ ਮੈਂ ਸਟੋਰ ਰੂਮ ਦੇ ਅੱਗਿਓਂ ਦੀ ਲੰਘਿਆ ਤਾਂ ਉੱਥੋਂ ਹੌਲੀ-ਹੌਲੀ ਆਵਾਜ਼ਾਂ ਸੁਣਾਈ ਦਿੱਤੀਆਂ। ਮੈਂ ਘਬਰਾਇਆ ਹੋਇਆ ਸਟੋਰ ਰੂਮ ਦਾ ਦਰਵਾਜ਼ਾ ਖੋਲ੍ਹਣ ਗਿਆ। ਅੰਦਰ ਜੋ ਕੁਝ ਵੀ ਹੋ ਰਿਹਾ ਸੀ, ਉਸ ਨੂੰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਸਰਕ ਗਈ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੀ ਪਤਨੀ ਮੈਨੂੰ ਇਸ ਹਾਲਾਤ ਵਿੱਚ ਸਟੋਰ ਰੂਮ ਵਿੱਚੋਂ ਮਿਲੇਗੀ। ਅਸੀਂ ਦੋ ਭਰਾ ਸੀ, ਇੱਕ ਛੋਟੀ ਭੈਣ ਅਤੇ ਸਾਡੀ ਬੁੱਢੀ ਮਾਂ। ਮੇਰੀ ਮਾਂ ਕਈ ਦਿਨਾਂ ਤੋਂ ਬਿਮਾਰ ਸੀ। ਉਹਨਾਂ ਨੂੰ ਕੈਂਸਰ ਸੀ ਅਤੇ ਉਹ ਆਖਰੀ ਸਟੇਜ 'ਤੇ ਸੀ। ਘਰ ਦਾ ਸਾਰਾ ਕੰਮ ਖਿੱਲਰ ਚੁੱਕਿਆ ਸੀ। ਅਸੀਂ ਦੋਵੇਂ ਭਰਾ ਸੀ ਅਤੇ ਮੁੰਡਿਆਂ ਲਈ ਕੁਝ ਘਰੇਲੂ ਕੰਮ ਕਰਨਾ ਆਸਾਨ ਨਹੀਂ ਸੀ। ਸਾਡੀ ਛੋਟੀ ਭੈਣ ਹਜੇ ਬਹੁਤ ਛੋਟੀ ਸੀ, ਉਸ ਨੂੰ ਕੁਝ ਨਹੀਂ ਸੀ ਪਤਾ। ਸਾਡੇ ਪਾਪਾ ਬਚਪਨ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਜਿੰਨਾ ਵੀ ਮੁਸ਼ਕਿਲ ਹੁੰਦਾ, ਅਸੀਂ ਦੋਵੇਂ ਭਰਾ ਮਾਂ ਅਤੇ ਘਰ ਦਾ ਧਿਆਨ ਰੱਖਦੇ ਸੀ। ਪਰ ਫਿਰ ਵੀ ਘਰ ਵਿੱਚ ਔਰਤ ਦੀ ਕਮੀ ਮਹਿਸੂਸ ਹੁੰਦੀ ਸੀ। ਜਿਵੇਂ ਇੱਕ ਔਰਤ ਜਿਸ ਤਰ੍ਹਾਂ ਘਰ ਨੂੰ ਸੰਭਾਲ ਸਕਦੀ ਹੈ, ਉੱਦਾਂ ਦੋ ਭਰਾ ਮਿਲ ਕੇ ਵੀ ਨਹੀਂ ਕਰ ਪਾ ਰਹੇ ਸੀ। ਇੱਕ ਦਿਨ ਮਾਂ ਦੀ ਇੱਕ ਪੁਰਾਣੀ ਸਹੇਲੀ ਸਾਡੇ ਘਰ ਆਈ। ਉਹਨਾਂ ਨੇ ਮਾਂ ਦੇ ਹਾਲਾਤ ਦੇਖੇ ਅਤੇ ਸਲਾਹ ਦਿੱਤੀ ਕਿ ਸਾਡੇ ਵਿੱਚੋਂ ਕਿਸੇ ਇੱਕ ਦਾ ਵਿਆਹ ਕਰ ਦੇਣਾ ਚਾਹੀਦਾ ਹੈ ਤਾਂ ਕਿ ਘਰ ਨੂੰ ਸੰਭਾਲਣ ਵਾਲੀ ਕੋਈ ਆ ਜਾਵੇ। ਉਹਨਾਂ ਨੇ ਆਪਣੇ ਭਰਾ ਦੀ ਬੇਟੀ ਦੀ ਤਸਵੀਰ ਦਿਖਾਈ ਅਤੇ ਦੱਸਿਆ ਕਿ ਉਹ ਆਪਣੀ ਭਤੀਜੀ ਲਈ ਕੋਈ ਚੰਗਾ ਮੁੰਡਾ ਲੱਭ ਰਹੀ ਹੈ। ਮੈਂ ਜਦੋਂ ਪਹਿਲੀ ਵਾਰ ਉਹ ਤਸਵੀਰ ਦੇਖੀ ਤਾਂ ਉਹ ਮੈਨੂੰ ਬਹੁਤ ਪਸੰਦ ਆਈ। ਮਾਂ ਦੀ ਸਹੇਲੀ ਉਸ ਕੁੜੀ ਦੀ ਬਹੁਤ ਤਾਰੀਫ਼ ਕਰ ਰਹੀ ਸੀ ਕਿ ਉਹ ਬਹੁਤ ਸੁਲਝੀ ਹੋਈ ਅਤੇ ਘਰੇਲੂ ਕੰਮਾਂ ਵਿੱਚ ਨਿਪੁੰਨ ਹੈ। ਮਾਂ ਵੀ ਹੁਣ ਇਹ ਗੱਲ ਸਮਝ ਚੁੱਕੀ ਸੀ ਕਿ ਨੂੰਹ ਲਿਆਉਣਾ ਬਹੁਤ ਜ਼ਰੂਰੀ ਹੈ। ਮਾਂ ਨੇ ਪਹਿਲਾਂ ਮੇਰੇ ਵੱਡੇ ਭਰਾ ਨੂੰ ਕਿਹਾ ਕਿ ਉਹ ਵਿਆਹ ਕਰ ਲਵੇ, ਪਰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਉਹ ਕਹਿੰਦੇ ਸੀ ਕਿ ਉਹ ਇੱਕ ਗਰੀਬ ਕੁੜੀ ਨਾਲ ਵਿਆਹ ਕਰਨਗੇ ਅਤੇ ਦਾਜ ਨਹੀਂ ਲੈਣਗੇ। ਉਹ ਸਭ ਕੁਝ ਖੁਦ ਸੈੱਟ ਕਰਨਾ ਚਾਹੁੰਦੇ ਸੀ। ਫਿਰ ਮਾਂ ਨੇ ਮੇਰੇ ਨਾਲ ਗੱਲ ਕੀਤੀ ਅਤੇ ਕੁੜੀ ਦੀ ਤਸਵੀਰ ਦਿਖਾਈ। ਉਹ ਮੈਨੂੰ ਪਹਿਲੀ ਨਜ਼ਰ ਵਿੱਚ ਹੀ ਬਹੁਤ ਪਸੰਦ ਆ ਗਈ ਸੀ।
ਉਹ ਪੜ੍ਹੀ-ਲਿਖੀ ਅਤੇ ਚੰਗੇ ਖਾਨਦਾਨ ਦੀ ਸੀ। ਉਸਦੇ ਪਿਤਾ ਦਾ ਆਪਣਾ ਕਾਰੋਬਾਰ ਸੀ। ਜਦੋਂ ਮਾਂ ਰਿਸ਼ਤਾ ਲੈ ਕੇ ਉਨ੍ਹਾਂ ਦੇ ਘਰ ਗਈ, ਉਨ੍ਹਾਂ ਨੇ ਬਹੁਤ ਇੱਜ਼ਤ ਦਿੱਤੀ ਅਤੇ ਖੁਸ਼ੀ-ਖੁਸ਼ੀ ਰਿਸ਼ਤਾ ਸਵੀਕਾਰ ਕਰ ਲਿਆ। ਮੈਨੂੰ ਤਾਂ ਖੁਸ਼ੀ ਦਾ ਟਿਕਾਣਾ ਨਹੀਂ ਸੀ। ਅਸੀਂ ਤਾਂ ਖੁਸ਼ੀ ਮਨਾਉਣਾ ਹੀ ਛੱਡ ਦਿੱਤਾ ਸੀ ਪਾਪਾ ਦੇ ਜਾਣ ਤੋਂ ਬਾਅਦ। ਹੁਣ ਮਾਂ ਵੀ ਬਿਮਾਰੀ ਨੂੰ ਸਭ ਕੁਝ ਭੁੱਲ ਕੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਈ। ਉਨ੍ਹਾਂ ਦੇ ਚਿਹਰੇ 'ਤੇ ਇੱਕ ਨਵੀਂ ਚਮਕ ਸੀ। ਵਿਆਹ ਦਾ ਦਿਨ ਕਦੋਂ ਆ ਗਿਆ, ਪਤਾ ਹੀ ਨਹੀਂ ਚੱਲਿਆ। ਪਹਿਲੀ ਵਾਰ ਜਦੋਂ ਮੈਂ ਅਦਿਤੀ ਨੂੰ ਆਪਣੀ ਦੁਲਹਨ ਦੇ ਰੂਪ ਵਿੱਚ ਦੇਖਿਆ ਤਾਂ ਮੈਂ ਦੇਖਦਾ ਹੀ ਰਹਿ ਗਿਆ। ਉਹ ਸੱਚਮੁੱਚ ਕਿਸੇ ਪਰੀ ਵਰਗੀ ਲੱਗ ਰਹੀ ਸੀ। ਕਮਰੇ ਵਿੱਚ ਜਦੋਂ ਮੈਂ ਗਿਆ ਤਾਂ ਘੁੰਡ ਵਿੱਚ ਬੈਠੀ ਅਦਿਤੀ ਮੇਰਾ ਇੰਤਜ਼ਾਰ ਕਰ ਰਹੀ ਸੀ। ਮੈਂ ਉਸਨੂੰ ਵਿਆਹ ਦਾ ਤੋਹਫ਼ਾ ਦਿੱਤਾ ਅਤੇ ਉਸਦਾ ਚਿਹਰਾ ਦੇਖਿਆ। ਉਹ ਕਿਸੇ ਸੁੰਦਰ ਸੁਪਨੇ ਵਰਗੀ ਲੱਗੀ। ਉਹ ਥੋੜ੍ਹਾ ਘਬਰਾਈ, ਪਰ ਉਸ ਦੀ ਝਿਜਕ ਮੈਨੂੰ ਹੋਰ ਵੀ ਪਿਆਰੀ ਲੱਗੀ। ਮੈਂ ਆਪਣਾ ਪਿਆਰ ਉਸ 'ਤੇ ਲੁਟਾ ਦਿੱਤਾ। ਉਹ ਪਹਿਲੀ ਰਾਤ ਮੇਰੀ ਜ਼ਿੰਦਗੀ ਦੀ ਸਭ ਤੋਂ ਸੁੰਦਰ ਰਾਤ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੀ ਜ਼ਿੰਦਗੀ ਹੁਣ ਪੂਰੀ ਹੋ ਗਈ ਹੈ। ਮੈਨੂੰ ਹੋਰ ਕੁਝ ਵੀ ਨਹੀਂ ਸੀ ਚਾਹੀਦਾ। ਵਿਆਹ ਦੇ ਅਗਲੇ ਦਿਨ ਅਦਿਤੀ ਮਾਇਕੇ ਚਲੀ ਗਈ ਅਤੇ ਮੈਂ ਬੇਚੈਨੀ ਨਾਲ ਉਸ ਦੀ ਵਾਪਸੀ ਦਾ ਇੰਤਜ਼ਾਰ ਕਰਦਾ ਰਿਹਾ। ਮੇਰੇ ਵੱਡੇ ਭਰਾ ਨੇ ਮੇਰੀ ਹਾਲਤ ਦੇਖੀ ਤਾਂ ਮੇਰਾ ਮਜ਼ਾਕ ਉਡਾਉਣ ਲੱਗੇ। ਮੈਂ ਸ਼ਰਮਿੰਦਾ ਹੋ ਗਿਆ ਤਾਂ ਉਹ ਕਹਿਣ ਲੱਗੇ, "ਚੰਗੀ ਗੱਲ ਹੈ, ਤੂੰ ਆਪਣੀ ਪਤਨੀ ਦਾ ਚੰਗੀ ਤਰ੍ਹਾਂ ਖ਼ਿਆਲ ਰੱਖਣਾ ਚਾਹੁੰਦਾ ਹੈਂ।" ਜਦੋਂ ਅਦਿਤੀ ਘਰ ਆਈ, ਮੈਂ ਉਸ ਨਾਲ ਕਮਰੇ ਵਿੱਚ ਆ ਗਿਆ ਅਤੇ ਆਪਣੀ ਬੇਤਾਬੀ ਦਾ ਇਜ਼ਹਾਰ ਕਰਨ ਲੱਗਾ। ਮੇਰੀ ਗੱਲ ਸੁਣ ਕੇ ਉਹ ਮੁਸਕਰਾ ਉੱਠੀ। ਵਿਆਹ ਦੇ 8 ਦਿਨ ਬਾਅਦ ਅਦਿਤੀ ਨੇ ਪੂਰੀ ਤਰ੍ਹਾਂ ਘਰ ਦੀ ਜ਼ਿੰਮੇਵਾਰੀ ਸੰਭਾਲ ਲਈ ਸੀ। ਉਹ ਘਰੇਲੂ ਕੰਮਾਂ ਵਿੱਚ ਬਹੁਤ ਹੀ ਚੰਗੀ ਸੀ। ਮੰਮੀ ਤਾਂ ਅਦਿਤੀ ਦੇ ਕੰਮਕਾਜ ਅਤੇ ਜ਼ਿੰਮੇਵਾਰੀ ਤੋਂ ਇੰਨੀ ਖੁਸ਼ ਹੋਈ ਕਿ ਉਨ੍ਹਾਂ ਨੇ ਸਾਰੇ ਘਰ ਦੀ ਜ਼ਿੰਮੇਵਾਰੀ ਖੁਸ਼ੀ-ਖੁਸ਼ੀ ਅਦਿਤੀ ਦੇ ਹਵਾਲੇ ਕਰ ਦਿੱਤੀ। ਮੇਰਾ ਵੱਡਾ ਭਰਾ ਅਦਿਤੀ ਦੇ ਸਾਹਮਣੇ ਆਉਣ ਤੋਂ ਵੀ ਕਤਰਾਉਂਦਾ ਸੀ। ਉਹ ਉਸ ਨਾਲ ਪਰਦਾ ਕਰਨ ਦੀ ਕੋਸ਼ਿਸ਼ ਕਰਦਾ ਅਤੇ ਨਜ਼ਰਾਂ ਝੁਕਾ ਕੇ ਰੱਖਦਾ। ਆਪਣੇ ਸਾਰੇ ਕੰਮ ਉਹ ਖੁਦ ਹੀ ਕਰਦਾ ਅਤੇ ਅਦਿਤੀ ਨੂੰ ਕਦੇ ਕੋਈ ਕੰਮ ਕਰਨ ਲਈ ਨਹੀਂ ਕਹਿੰਦਾ ਸੀ। ਅਦਿਤੀ ਘਰ ਦੇ ਪੂਰੇ ਮਾਹੌਲ ਨਾਲ ਵਾਕਫ਼ ਹੋ ਗਈ ਸੀ। ਫਿਰ ਇੱਕ ਦਿਨ ਅਦਿਤੀ ਨੇ ਕਿਹਾ, "ਮੈਂ ਮੰਗਲਵਾਰ ਦੀ ਰਾਤ ਦੂਜੇ ਕਮਰੇ ਵਿੱਚ ਸੌਣਾ। ਮੈਂ ਇੱਕ ਮੰਨਤ ਮੰਗੀ ਹੈ।" ਮੈਂ ਕਿਹਾ, "ਠੀਕ ਹੈ, ਜੇ ਇਹ ਤੇਰੀ ਮੰਨਤ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਤੇਰੀ ਗੈਰਹਾਜ਼ਰੀ ਮੈਨੂੰ ਬਹੁਤ ਤਕਲੀਫ਼ ਦਿੰਦੀ ਹੈ।" ਉਸਨੇ ਕਿਹਾ, "ਮੈਨੂੰ ਵੀ ਤੁਹਾਡੀ ਜੁਦਾਈ ਬਰਦਾਸ਼ਤ ਨਹੀਂ ਹੁੰਦੀ। ਪਰ ਸਿਰਫ਼ ਇੱਕ ਰਾਤ ਦੀ ਤਾਂ ਗੱਲ ਹੈ।" ਮੈਂ ਉਸਦੀ ਗੱਲ ਮੰਨ ਲਈ। ਪਰ ਇੱਕ ਦਿਨ ਮੈਂ ਉਸਨੂੰ ਅੱਧੀ ਰਾਤ ਨੂੰ ਬਾਹਰ ਜਾਂਦੇ ਦੇਖਿਆ। ਮੈਂ ਚੁੱਪਚਾਪ ਉਸਦਾ ਪਿੱਛਾ ਕਰਨ ਲੱਗਾ ਅਤੇ ਦੇਖਿਆ ਕਿ ਉਹ ਸਟੋਰ ਰੂਮ ਵਿੱਚ ਜਾ ਰਹੀ ਸੀ। ਉਸਨੇ ਦਰਵਾਜ਼ਾ ਬੰਦ ਕਰ ਲਿਆ। ਮੈਂ ਇੰਤਜ਼ਾਰ ਕੀਤਾ ਅਤੇ ਫਿਰ ਦਰਵਾਜ਼ਾ ਖੋਲ੍ਹਿਆ। ਅੰਦਰ ਜੋ ਦੇਖਿਆ, ਉਸ ਨੇ ਮੈਨੂੰ ਅੰਦਰ ਤੱਕ ਹਿਲਾ ਦਿੱਤਾ। ਮੈਂ ਗੁੱਸੇ ਵਿੱਚ ਆ ਕੇ ਉਸ ਨੂੰ ਘਰੋਂ ਕੱਢ ਦਿੱਤਾ। ਉਹ ਵਾਰ-ਵਾਰ ਮੈਨੂੰ ਫ਼ੋਨ ਕਰਦੀ, ਪਰ ਮੈਂ ਕੋਈ ਕਾਲ ਨਹੀਂ ਉਸਦੀ ਚੱਕੀ।
ਮਾਂ ਪੁੱਛਦੀ ਰਹਿੰਦੀ, "ਅਦਿਤੀ ਕਦੋਂ ਵਾਪਸ ਆਵੇਗੀ?" ਮੰਮੀ ਨੂੰ ਵੀ ਹੁਣ ਅਦਿਤੀ ਦੀ ਆਦਤ ਹੋ ਚੁੱਕੀ ਸੀ। ਉਹ ਮੰਮੀ ਦਾ ਇਸ ਤਰ੍ਹਾਂ ਖਿਆਲ ਰੱਖਦੀ ਸੀ ਕਿ ਮੰਮੀ ਉਸ ਨੂੰ ਆਪਣੀ ਸਗੀ ਧੀ ਵਾਂਗ ਪਿਆਰ ਕਰਨ ਲੱਗੀ ਸੀ। ਇੱਕ ਸ਼ਾਮ ਮੈਂ ਘਰ ਪਰਤਿਆ ਹੀ ਸੀ ਕਿ ਕੁਝ ਦੇਰ ਬਾਅਦ ਸਾਨੂੰ ਖ਼ਬਰ ਮਿਲੀ ਕਿ ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ ਹੈ। ਉਸੇ ਸ਼ਾਮ ਮੈਂ ਅਦਿਤੀ ਨੂੰ ਤਲਾਕ ਦੇਣ ਦੇ ਇਰਾਦੇ ਵਿੱਚ ਉਸਦੇ ਮਾਇਕੇ ਜਾਣ ਵਾਲਾ ਸੀ। ਪਰ ਭਰਾ ਦੀ ਖ਼ਬਰ ਸੁਣਦਿਆਂ ਹੀ ਮੈਂ ਸਿੱਧਾ ਹਸਪਤਾਲ ਵੱਲ ਦੌੜ ਪਿਆ। ਭਰਾ ਦੀ ਹਾਲਤ ਬਹੁਤ ਹੀ ਨਾਜ਼ੁਕ ਸੀ। ਉਨ੍ਹਾਂ ਦੇ ਸਰੀਰ ਦੀਆਂ ਕਈ ਹੱਡੀਆਂ ਟੁੱਟ ਚੁੱਕੀਆਂ ਸੀ। ਘੰਟਿਆਂ ਤੱਕ ਆਪਰੇਸ਼ਨ ਚੱਲਿਆ ਅਤੇ ਬੜੀ ਮੁਸ਼ਕਲ ਨਾਲ ਉਨ੍ਹਾਂ ਦੀ ਜਾਨ ਬਚੀ। ਪਰ ਡਾਕਟਰਾਂ ਨੇ ਦੱਸਿਆ ਕਿ ਹੁਣ ਉਹ ਜ਼ਿੰਦਗੀ ਭਰ ਬੈਠਣ ਦੇ ਕਾਬਲ ਵੀ ਨਹੀਂ ਰਹਿਣਗੇ। ਉਨ੍ਹਾਂ ਦੀ ਰੀੜ੍ਹ ਦੀ ਹੱਡੀ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਭਰਾ ਦਾ ਇੱਕ ਹੱਥ ਵੀ ਪੂਰੀ ਤਰ੍ਹਾਂ ਖ਼ਤਮ ਹੋ ਚੁੱਕਿਆ ਸੀ। ਆਪਣੇ ਭਰਾ ਦੀ ਅਜਿਹੀ ਹਾਲਤ ਦੇਖ ਕੇ ਮੈਂ ਆਪਣਾ ਗੁੱਸਾ, ਨਾਰਾਜ਼ਗੀ ਸਭ ਕੁਝ ਭੁੱਲ ਗਿਆ ਅਤੇ ਉਨ੍ਹਾਂ ਦੀ ਦੇਖਭਾਲ ਵਿੱਚ ਲੱਗ ਗਿਆ। ਮੰਮੀ ਭਰਾ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ। ਉਨ੍ਹਾਂ ਦੀ ਸਿਹਤ ਹੋਰ ਵੀ ਵਿਗੜਨ ਲੱਗੀ। ਮੈਂ ਇਕੱਲਾ ਉਨ੍ਹਾਂ ਦੋਨਾਂ ਨੂੰ ਬਹੁਤ ਮੁਸ਼ਕਲ ਨਾਲ ਸੰਭਾਲ ਰਿਹਾ ਸੀ। ਨਾ ਜਾਣੇ ਕਿਸ ਦੀ ਗ਼ਲਤ ਨਜ਼ਰ ਸਾਡੇ ਘਰ ਦੀਆਂ ਖੁਸ਼ੀਆਂ ਨੂੰ ਜਿਵੇਂ ਖੋਹ ਰਹੀ ਸੀ। ਜਦੋਂ 15 ਦਿਨ ਬਾਅਦ ਭਰਾ ਨੂੰ ਹੋਸ਼ ਆਇਆ ਅਤੇ ਉਹ ਗੱਲ ਕਰਨ ਦੇ ਕਾਬਲ ਹੋਏ ਤਾਂ ਉਨ੍ਹਾਂ ਨੇ ਜੋ ਮੈਨੂੰ ਦੱਸਿਆ, ਉਸ ਨੇ ਮੇਰੀ ਰੂਹ ਨੂੰ ਹਿਲਾ ਦਿੱਤਾ। ਭਰਾ ਰੋਂਦੇ ਹੋਏ ਕਹਿਣ ਲੱਗਾ, "ਅਦਿਤੀ ਦੀ ਕੋਈ ਗ਼ਲਤੀ ਨਹੀਂ ਸੀ। ਉਸਨੇ ਜੋ ਵੀ ਤੈਨੂੰ ਦੱਸਿਆ ਸੀ, ਉਹ ਸਭ ਸੱਚ ਸੀ। ਉਹ ਉਸ ਮੁੰਡੇ ਨਾਲ ਆਖ਼ਰੀ ਵਾਰ ਮਿਲਣ ਗਈ ਸੀ। ਪਰ ਮੈਂ ਜਾਣ-ਬੁੱਝ ਕੇ ਅਜਿਹੇ ਪਲਾਂ ਦੀ ਵੀਡੀਓ ਬਣਾਈ ਸੀ, ਜਿਸ ਨਾਲ ਮੈਂ ਉਸ ਨੂੰ ਬਲੈਕਮੇਲ ਕਰ ਸਕਾਂ ਅਤੇ ਉਹ ਮੇਰੇ ਖ਼ਿਲਾਫ਼ ਵਰਤੀ ਜਾ ਸਕੇ।" ਮੈਂ ਤਾਂ ਆਪਣੇ ਭਰਾ ਦੀ ਗੱਲ ਸੁਣ ਕੇ ਅੰਦਰ ਤੱਕ ਹਿੱਲ ਗਿਆ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰਾ ਆਪਣਾ ਭਰਾ ਮੇਰੇ ਨਾਲ ਅਜਿਹਾ ਕੁਝ ਕਰ ਸਕਦਾ ਹੈ ਅਤੇ ਉਸ ਦੀ ਵਜ੍ਹਾ ਕਰਕੇ ਮੈਂ ਆਪਣੀ ਪਤਨੀ ਦੀ ਇੱਕ ਗੱਲ 'ਤੇ ਵੀ ਯਕੀਨ ਨਹੀਂ ਕੀਤਾ। ਕਾਸ਼ ਮੈਂ ਉਸ 'ਤੇ ਥੋੜ੍ਹਾ ਜਿਹਾ ਭਰੋਸਾ ਕਰ ਲਿਆ ਹੁੰਦਾ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਜਦੋਂ ਅਸੀਂ ਭਰਾ ਨੂੰ ਪਹਿਲਾਂ ਵਿਆਹ ਲਈ ਕਿਹਾ ਸੀ ਤਾਂ ਉਨ੍ਹਾਂ ਨੇ ਵਿਆਹ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ। ਫਿਰ ਉਨ੍ਹਾਂ ਨੇ ਅਜਿਹਾ ਕਿਉਂ ਕੀਤਾ ਮੇਰੇ ਨਾਲ? ਅਦਿਤੀ ਬਹੁਤ ਸ਼ਰੀਫ਼ ਅਤੇ ਸੁਲਝੀ ਹੋਈ ਕੁੜੀ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਭਰਾ ਕੋਲ ਉਸ ਦੀ ਵੀਡੀਓ ਹੈ ਅਤੇ ਉਹ ਚਾਹੇ ਤਾਂ ਮੇਰਾ ਉਸ ਨਾਲ ਰਿਸ਼ਤਾ ਖ਼ਤਮ ਕਰਵਾ ਸਕਦੇ ਹਨ, ਤਾਂ ਉਸ ਨੇ ਭਰਾ ਨੂੰ ਮਿੰਨਤਾਂ ਕੀਤੀਆਂ ਕਿ ਉਹ ਅਜਿਹਾ ਨਾ ਕਰਨ। ਭਰਾ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਅਤੇ ਮੇਰੇ ਤੋਂ ਵੱਖ ਨਹੀਂ ਰਹਿ ਸਕਦੀ। ਇਸੇ ਕਰਕੇ ਉਨ੍ਹਾਂ ਨੇ ਇਸ ਗੱਲ ਦਾ ਫਾਇਦਾ ਉਠਾਇਆ ਅਤੇ ਉਸ ਨੂੰ ਮਜਬੂਰ ਕਰ ਦਿੱਤਾ ਕਿ ਉਹ ਹਰ ਹਫ਼ਤੇ ਇੱਕ ਰਾਤ ਉਨ੍ਹਾਂ ਨਾਲ ਗੁਜ਼ਾਰੇ। ਅਦਿਤੀ ਨੇ ਪਹਿਲਾਂ ਇਨਕਾਰ ਕੀਤਾ, ਪਰ ਜਦੋਂ ਭਰਾ ਨੇ ਉਸ ਨੂੰ ਵੀਡੀਓ ਦਿਖਾ ਕੇ ਬਲੈਕਮੇਲ ਕੀਤਾ ਤਾਂ ਉਹ ਮਜਬੂਰ ਹੋ ਗਈ। ਭਰਾ ਨੇ ਇਕਬਾਲ ਕੀਤਾ ਕਿ ਉਹ ਹਰ ਹਫ਼ਤੇ ਜ਼ਬਰਦਸਤੀ ਉਸ ਨਾਲ ਗਲਤ ਹਰਕਤਾਂ ਕਰਦੇ ਰਹੇ। ਅਦਿਤੀ ਚੀਕਦੀ ਰਹੀ, ਆਪਣੇ ਆਪ ਨੂੰ ਬਚਾਉਂਦੀ ਰਹੀ, ਪਰ ਭਰਾ ਨੇ ਉਸ ਦੀ ਇੱਕ ਨਾ ਸੁਣੀ। ਉਹ ਮੈਨੂੰ ਧੋਖਾ ਨਹੀਂ ਦੇਣਾ ਚਾਹੁੰਦੀ ਸੀ। ਇਸੇ ਕਰਕੇ ਸੋਮਵਾਰ ਦੀ ਰਾਤ ਉਹ ਮੇਰੇ ਤੋਂ ਦੂਰ ਰਹਿੰਦੀ ਸੀ ਤਾਂ ਕਿ ਮੈਨੂੰ ਸ਼ੱਕ ਨਾ ਹੋਵੇ। ਉਹ ਮੰਗਲਵਾਰ ਸਿਰਫ਼ ਇਸ ਇੰਤਜ਼ਾਰ ਵਿੱਚ ਰਹਿੰਦੀ ਸੀ ਕਿ ਸ਼ਾਇਦ ਮੈਂ ਉਸ ਨੂੰ ਬਚਾ ਲਵਾਂ। ਭਰਾ ਰੋਂਦੇ ਹੋਏ ਕਹਿ ਰਹੇ ਸੀ, ਮੈਂ ਇੱਕ ਇੱਕ ਪਾਪ ਕੀਤਾ, ਇਸੇ ਕਰਕੇ ਮਾਲਕ ਨੇ ਮੈਨੂੰ ਅਜਿਹੀ ਸਜ਼ਾ ਦਿੱਤੀ। ਹੁਣ ਮੈਂ ਜ਼ਿੰਦਗੀ ਭਰ ਬਿਸਤਰੇ ਤੋਂ ਨਹੀਂ ਉੱਠ ਸਕਾਂਗਾ। ਮੈਂ ਉਨ੍ਹਾਂ ਦੀਆਂ ਗੱਲਾਂ ਸੁਣ ਕੇ ਸੋਚ ਵਿੱਚ ਪੈ ਗਿਆ ਕਿ ਮੇਰਾ ਭਰਾ ਮੇਰੇ ਨਾਲ ਅਜਿਹਾ ਕਿਵੇਂ ਕਰ ਸਕਦਾ ਹੈ, ਉਹ ਇੰਨੇ ਕਿਵੇਂ ਗਿਰ ਸਕਦੇ ਹਨ ਕਿ ਆਪਣੇ ਭਰਾ ਦੀ ਪਤਨੀ ਨਾਲ ਗਲਤ ਕਰ ਰਹੇ ਹਨ। ਭਰਾ ਕਹਿਣ ਲੱਗੇ ਕਿ ਜਦੋਂ ਅਦਿਤੀ ਦਾ ਵਿਆਹ ਸਾਡੇ ਘਰ ਵਿੱਚ ਹੋਇਆ ਤਾਂ ਉਦੋਂ ਤੋਂ ਹੀ ਉਨ੍ਹਾਂ ਦੀ ਨਜ਼ਰ ਉਸ 'ਤੇ ਸੀ। ਉਸ ਦੀ ਸੁੰਦਰਤਾ ਨੇ ਉਸ ਨੂੰ ਭਟਕਾ ਦਿੱਤਾ ਸੀ। ਉਹ ਬਾਹਰੋਂ ਨਜ਼ਰਾਂ ਝੁਕਾਉਂਦੇ ਸੀ, ਪਰ ਮਨ ਵਿੱਚ ਗੰਦਗੀ ਭਰ ਚੁੱਕੀ ਸੀ। ਜਦੋਂ ਉਨ੍ਹਾਂ ਨੂੰ ਮੌਕਾ ਮਿਲਿਆ ਤਾਂ ਉਨ੍ਹਾਂ ਨੇ ਪੂਰਾ ਫਾਇਦਾ ਉਠਾਇਆ ਅਤੇ ਭੁੱਲ ਗਏ ਕਿ ਉੱਪਰ ਵਾਲਾ ਵੀ ਹਰ ਚੀਜ਼ ਦੇਖਦਾ ਹੈ। ਮੈਂ ਹਸਪਤਾਲ ਤੋਂ ਸਿੱਧਾ ਅਦਿਤੀ ਦੇ ਘਰ ਗਿਆ। ਹੁਣ ਮੈਨੂੰ ਉਸ ਨੂੰ ਵਾਪਸ ਆਪਣੀ ਜ਼ਿੰਦਗੀ ਵਿੱਚ ਲਿਆਉਣਾ ਸੀ। ਮੈਂ ਸੋਚ ਲਿਆ ਸੀ ਕਿ ਮੈਂ ਅਦਿਤੀ ਦੇ ਕਦਮਾਂ ਵਿੱਚ ਡਿੱਗ ਕੇ ਉਸ ਤੋਂ ਆਪਣੇ ਭਰਾ ਲਈ ਵੀ ਮਾਫ਼ੀ ਮੰਗਾਂਗਾ। ਮੈਂ ਮਨ ਹੀ ਮਨ ਠਾਣ ਲਿਆ ਸੀ ਕਿ ਉਸ ਦੇ ਕਦਮਾਂ ਵਿੱਚ ਡਿੱਗ ਕੇ ਵੀ ਉਸ ਨੂੰ ਮਨਾ ਲਵਾਂਗਾ, ਕਿਉਂਕਿ ਮੈਂ ਜਾਣਦਾ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਅਤੇ ਅਦਿਤੀ ਬਹੁਤ ਸਮਝਦਾਰ ਵੀ ਹੈ। ਪਰ ਮੈਂ ਉਸ ਨਾਲ ਬਹੁਤ ਗਲਤ ਕੀਤਾ ਸੀ ਅਤੇ ਇਸ ਗੱਲ ਦਾ ਅਹਿਸਾਸ ਮੈਨੂੰ ਅੱਜ ਚੰਗੀ ਤਰ੍ਹਾਂ ਸੀ। ਮੇਰੇ ਭਰਾ ਨੂੰ ਮਾਲਕ ਨੇ ਏਡੀ ਵੱਡੀ ਸਜ਼ਾ ਦਿੱਤੀ ਕਿਉਂਕਿ ਉਸ ਨੇ ਬਹੁਤ ਗਲਤ ਕੀਤਾ ਸੀ।
ਕਿ ਅਸੀਂ ਇਨਸਾਨ ਸੋਚ ਵੀ ਨਹੀਂ ਸਕਦੇ। ਆਪਣੇ ਭਰਾ ਦੀ ਅਜਿਹੀ ਹਾਲਤ ਦੇਖ ਕੇ ਮੈਂ ਉਹਨਾਂ ਨੂੰ ਮਾਫ਼ ਕਰ ਚੁੱਕਿਆ ਸੀ। ਮੈਨੂੰ ਯਕੀਨ ਸੀ ਕਿ ਅਦਿੱਤੀ ਮੈਨੂੰ ਇੰਨਾ ਪਿਆਰ ਜ਼ਰੂਰ ਕਰਦੀ ਸੀ ਕਿ ਉਹ ਮੈਨੂੰ ਅਤੇ ਮੇਰੇ ਭਰਾ ਨੂੰ ਮਾਫ਼ ਕਰ ਦੇਵੇਗੀ। ਜਦੋਂ ਮੈਂ ਜਾ ਕੇ ਅਦਿੱਤੀ ਤੋਂ ਮਾਫ਼ੀ ਮੰਗੀ, ਪਹਿਲਾਂ ਤਾਂ ਉਹ ਬਹੁਤ ਗੁੱਸੇ ਵਿੱਚ ਸੀ। ਫਿਰ ਉਸਨੇ ਮੈਨੂੰ ਮਾਫ਼ ਕਰ ਦਿੱਤਾ ਅਤੇ ਮੇਰੇ ਨਾਲ ਆਉਣ ਲਈ ਵੀ ਤਿਆਰ ਹੋ ਗਈ। ਪਰ ਫਿਰ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਸ਼ਾਇਦ ਉਸਨੇ ਮੇਰਾ ਪਛਤਾਵਾ ਦੇਖ ਲਿਆ ਸੀ। ਜਦੋਂ ਮੈਂ ਅਦਿੱਤੀ ਨੂੰ ਵਾਪਸ ਘਰ ਲਿਆਇਆ ਤਾਂ ਮੰਮੀ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਉੱਧਰ ਮੈਂ ਭਰਾ ਨੂੰ ਵੀ ਘਰ ਲੈ ਆਇਆ। ਹੁਣ ਭਰਾ ਨਾ ਤਾਂ ਅਦਿੱਤੀ ਵੱਲ ਦੇਖ ਸਕਦਾ ਸੀ ਅਤੇ ਨਾ ਹੀ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਸਕਦੇ ਸੀ। ਉਹ ਬਹੁਤ ਸ਼ਰਮਿੰਦੇ ਸੀ। ਸਾਡੀ ਛੋਟੀ ਭੈਣ ਦਾ ਵੀ ਵਿਆਹ ਅਸੀਂ ਕਰ ਦਿੱਤਾ। ਮੇਰੇ ਵਿਆਹ ਨੂੰ ਵੀ ਕਈ ਸਾਲ ਹੋ ਚੁੱਕੇ ਹਨ। ਮੇਰੇ ਦੋ ਪਿਆਰੇ ਬੱਚੇ ਹਨ ਅਤੇ ਅੱਜ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਮਾਲਕ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ, ਪਰ ਜਦੋਂ ਉਹ ਚੱਲਦੀ ਹੈ ਤਾਂ ਇਨਸਾਨ ਸਹਿ ਨਹੀਂ ਸਕਦਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।